ਲੋੜੀ ਦਾ ਤਿਹਾਰ ਨਜ਼ਦੀਕ ਹੈ ਅਜੇ ਵਿੱਚ ਪੰਜਾਬ ਪੁਲਿਸ ਹੋਰ ਜ਼ਿਆਦਾ ਚੌਕਸ ਹੋ ਗਈ ਹੈ ਕਿਉਂਕਿ ਲੋੜੀ ਦੇ ਮੌਕੇ ਤੇ ਲੋਕ ਚਾਈਨਾ ਡੋਰ ਦੇ ਗੱਟੂ ਦੇ ਨਾਲ ਪਤੰਗ ਉਡਾਉਂਦੇ ਨੇ ਜਿਸ ਤੇ ਕਾਰਵਾਈ ਕਰਦੇ ਆ ਪੁਲਿਸ ਦੇ ਵੱਲੋਂ ਜੋਧੇਵਾਲ ਦੇ ਵਿੱਚ ਇੱਕ ਨੌਜਵਾਨ ਦੇ ਕੋਲੋਂ 300 ਗੱਟੂ ਚਾਈਨਾ ਡੋਰ ਦੇ ਬਰਾਮਦ ਕੀਤੇ ਗਏ ਨੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਛਾਪੇਮਾਰੀ ਦੌਰਾਨ ਇਹ ਬਰਾਮਦਗੀ ਹੋਈ ਹੈ ਤੇ ਇਸ ਨੌਜਵਾਨ ਦੇ ਖਿਲਾਫ ਵਾਖਵਾਖਤਾਰਾਵਾਂ ਦੇ ਤਹਿਤ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਮਾਨਯੋ ਕਮਿਸ਼ਨਰ ਆਫ ਪੁਲਿਸ ਲੁਧਿਆਣਾ ਸ਼੍ਰੀ ਕੁਲਦੀਪ ਚਾਲ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਜਿਹੜੀਆਂ ਸਾਰੀਆਂ ਟੀਮਸ ਲੱਗੀਆਂ ਹੋਈਆਂ ਨੇ ਇਹ ਮੁਹਿੰਮ ਵੀ ਚੱਲ ਰਹੀ ਸੀਗੀ ਚਾਇਨਾ ਡੋਰ ਦੇ ਖਲਫ ਜਿਹੜੀ ਗੈਰ ਕਾਨੂੰਨੀ ਤੰਗ ਨਾਲ ਪਾਬੰਦੀਸ਼ੁਦਾ ਡੋਰ ਨੂੰ ਵੇਚਦੇ ਨੇ ਦੁਕਾਨਦਾਰਾਂ ਵਾਲੇ ਤੇ ਇਹਦੇ ਵਿੱਚ ਜਿਹੜੀ ਕੈਂਪੇਨ ਚੱਲ ਰਹੀ ਸੀ ਇਹਦੇ ਦੌਰਾਨ ਪਹਿਲਾਂ ਵੀ ਕੁਝ ਰਿਕਵਰੀਆਂ ਹੋਈਆਂ ਨੇ ਪਰ ਅੱਜ 330 ਗੱਟੂ ਜਿਹੜੇ ਨੇ ਤਕਰੀਬਨ ਰਿਕਵਰ ਹੋਏ ਨੇ ਕੋਨਾਲ अरोੜਾ ਇਹਦੀ ਦੁਕਾਨ ਹੈ ਲੜਕੇ ਦੀ ਦਰੇਸੀ ਗਰਾਊਂਡ ਦੇ ਸਾਹਮਣੇ ਜਿਹੜਾ ਕਿ ਪਾਬੰਦੀਸ਼ੁਦਾ ਡੋਰ ਨੂੰ ਵੇਚ ਰਿਹਾ ਸੀ ਤੇ ਜੋ ਟੀਮਸ ਵੱਲੋਂ ਚੈੱਕ ਕੀਤਾ तकरीबन 30 ਘਟੂ ਤੇ ਦੁਕਾਨ ਤੋਂ ਮਿਲੇ ਨੇ ਬਾਕੀ ਇਹਦਾ ਜਿਹੜਾ ਹੈਗਾ ਕਰ ਰਹੇ ਰਹਿਣ ਵਾਲਾ ਹੈ ਜੋਦੇਵਾਲ ਬਸਤੀ ਦੇ ਏਰੀਆ ਦਾ ਤਾਂ ਉਤੋਂ तकरीबन 300 ਘਟੂ ਜਿਹੜੇ ਨੇ ਕਿਸ ਤਰ੍ਹਾਂ ਵੇਚਦੇ ਸੀ ਜੀ ਇਹ ਕਿਹੜੇ ਬੱਚਿਆਂ ਦੀ ਆਰਟ ਵੇਚਦੇ ਸੀ ਕਿਸ ਤਰ੍ਹਾਂ ਵੇਚਦੇ ਸੀ ਜੋ ਵੀ ਲੈਣਾ ਸੀ ਉਹਨੂੰ ਵੈਰੀਫਾਈ ਕਰਕੇ ਅੱਗੇ ਵੇਚਦੇ ਸੀ ਤੇ ਉਹ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਉਹਨੂੰ ਚੈੱਕ ਕੀਤਾ ਇਹ ਵਾਕਈ ਸਹੀ ਪਾਈ ਗਈ ਔਰ ਸਾਨੂੰ ਰਿਕਵਰੀ ਵੀ ਹੋ ਗਈ ਤੇ ਉਹਦੇ ਤੇ ਫੌਰੀ ਕਾਰਵਾਈ ਕਰਦਿਆਂ ਜਿਹੜੀ ਇਹਦੇ ਤੇ ਕੇਸ ਰਜਿਸਟਰ ਕੀਤਾ ਹੈ ਡਿਵੀਜ਼ਨ ਨੰਬਰ 4 ਦੇ ਵਿੱਚ ਜਿਹੜੀਆਂ ਸੰਬੰਧਿਤ ਧਾਰਾਵਾਂ ਦੇ ਵਿੱਚ ਔਰ ਅਗੇ ਵੀ ਇਹ ਜਿਹੜੀ ਮੁਹਮਮ ਜਾਰੀ ਰਹੇਗੀ ਕਿਉਂਕਿ ਜਿਹੜੇ ਇਨਸਾਨਾਂ ਤੇ ਪਕਸ਼ੀਆਂ ਨਾਲ ਖੇਲਦੇ ਨੇ ਇਹ ਗਲੇ ਤੇ ਫਿਰ ਜਾਂਦੀ ਹੈ ਪੰਖੀ ਮਰ ਜਾਂਦੇ ਐ ਔਰ ਪਾਬੰਦੀਸ਼ੁਦਾ ਹੈ ਇਹਨੂੰ ਅਸੀਂ ਨਹੀਂ ਅਲਾਉ ਨਹੀਂ ਕਰਾਂਗੇ ਬਿਕਰਲੇ ਹੁਣ ਜਿਹੜੀ ਚਾਈਨਾ ਡੋਰ ਹੈਗੀ ਹੈ ਬੇਸਿਕਲੀ ਪੰਜਾਬ ਦੀ ਹੈਗੀ ਹੈ ਜਾਂ ਬਾਹਰ ਅਦਰ ਸਟੇਟ ਦੀ ਹੈਗੀ ਹੈ ਇਹਨਾਂ ਤੇ ਕੋਈ ਲੇਬਲ ਨਹੀਂ ਹੈ ਜੀ ਬਾਕੀ ਇਹਦੀ ਫਿਰ ਵੀ ਜਿਹੜੀ ਹੈਗੀ ਹੈ ਡੁੰਗਾਈ ਕਰਕੇ ਕੁੱਕ ਕਰਕੇ ਤੁਹਾਨੂੰ ਸਾਰੇ ਫੈਕਟ ਸ਼ੇਅਰ ਕਰ ਦਾਂਗੇ ਇਹਦੇ ਚ ਇੱਕ ਗੱਲ ਜ਼ਰੂਰ ਸਾਹਮਣੇ ਆਈ ਸੀ ਜਿਹੜੀ ਡੋਰ ਦੀ ਮੈਨੂਫੈਕਚਰਿੰਗ ਕੁਝ ਸਮਾਂ ਪਹਿਲਾਂ ਹੋਈ ਹੋਈ ਸੀ ਔਰ ਸਟਾਕ ਕੀਤੀ ਹੋਈ ਸੀ ਜਿਹਨੂੰ ਵੇਚ ਹੁੰ ਤਿੰਨ ਦਿਨ ਤੋਂ ਇਹ ਵੀ ਕੰਮ ਕਰਦਾ ਰਹੇ ਹਰ ਸਾਰ ਕਰਦਾ ਰਹੇ ਕਿ ਤਰ੍ਹਾਂ ਦਾ ਅਸੀਂ ਹੁਣੇ ਗ੍ਰਿਫਤਾਰ ਕੀਤਾ ਜੀ ਇਹਨਾਂ ਨੂੰ ਤੇ ਬਾਕੀ ਜਦੋਂ ਵੈਰੀਫਿਕੇਸ਼ਨ ਕਰਾਂਗੇ ਪੁੱਛਕਿਛ ਕਰਾਂਗੇ ਜਿਹੜੇ ਵੀ ਤੱਥ ਆਣਗੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਮੈਂ एकदम ਪਿਛਲੇ ਸਾਲ ਦੀ ਗੱਲ ਕਰੀਏ ਪਿਛਲੇ ਸਾਲ ਵੀ ਡਿਵੀਜ਼ਨ 3 ਦੇ ਲੱਖਾਂ ਦੇ ਵਿੱਚ ਕਾਫੀ ਏਦਾਂ ਦੇ ਜਿਹੜੇ ਸੀਗੇ ਜਿਹੜੇ ਤੁਸੀਂ ਚਾਈਨਾ ਡੋਰ ਦੇ ਰਿਕੇ ਜੋ ਵੀ ਇਹਦੇ ਚ ਅਸੀਂ ਵਿਕਰੇਤਾ ਪਕੜੇ ਸੀ ਔਰ ਉਹਨਾਂ ਤੇ ਕਾਰਵਾਈ ਕੀਤੀ ਸੀ ਜਿਹੜੀਆਂ ਰਿਕਵਰੀਆਂ ਕੀਤੀਆਂ ਸੀ ਉਸੇ ਤਰੀਕੇ ਨਾਲ ਜਿਹੜੀ ਸਾਡੀ ਮੁਹਿੰਮ ਇਸੇ ਸਾਲ ਵੀ ਜਾਰੀ ਹੈ ਕਿਉਂਕਿ ਇਹ ਪਬੰਦੀਸ਼ੁਦਾ ਹੈ ਗੈਰਕਾਨੂੰਨੀ ਤੇ ਅਸੀਂ ਜਿਹੜੀ ਹੈਗੀ ਹੈ ਇਹਦੇ ਖਿਲਾਫ ਸਾਡੀ ਮੁਹਿੰਮ ਚੱਲ ਰਹੀ ਹੈ ਇੱਕ ਚੀਜ਼ ਹੋਰ ਜਿਹੜੇ ਲੋ ਕਿੱਤੀ ਚਾਹੀਦੀ ਉਹ ਹਤੇ ਤੁਹਾਡਾ ਕੀ ਕਹਿਣਾ ਸੀ ਬਿਲਕੁਲ ਜੀ ਜੋ ਜੋ ਵੀ ਸੀਨੀਅਰ ਅਫਸਰਸ ਦੀਆਂ ਆਫੀਸਰਸ ਦੀਆਂ ਡਾਇਰੈਕਸ਼ਨਸ ਨੇ ਉਹਨਾਂ ਦੀ ਪਾਲਣਾ ਕਰਨ ਲਈ ਅਸੀਂ ਸਾਰੀ ਟੀਮ ਹੈਗੇ ਐਂਡ ਅਸੀਂ ਕੰਟੀਨਿਊਸਲੀ ਕਰ ਵੀ ਰਹੇ ਹਾਂ ਤੇ ਅੱਗੇ ਵੀ ਕਰਾਂਗੇ ਜੇ ਕੋਈ ਬਗੇ ਚੜਾਂਦਾ ਕੋਈ ਚਾਈਨਾ ਡੋਰ ਦਾ ਇਸਤੇਮਾਲ ਕਰਦਾ ਫੜਿਆ ਗਿਆ ਇਹਦੀ ਇਹਦੀ ਸਖਤ ਨਿਗਰਾਨੀ ਕੀਤੀ ਜਾਵੇਗੀ ਜੋ ਸੀਨੀਅਰ ਅਫਸਰਾਂ ਦੇ ਆਦੇਸ਼ ਨੇ ਉਹਨਾਂ ਦੀ ਇਨਬਿਨ ਪਾਲਣਾ ਕੀਤੀ ਜਾਊਗੀ ਸੋ ਅਸੀਂ ਸਾਰਿਆਂ ਨੂੰ ਅਪੀਲ ਇਹੀ ਕਰ ਰਹੇ ਹਾਂ ਕਿ ਆਪਾਂ ਇਹ ਜਿਹੜੇ ਗੈਰ ਕਾਨੂੰਨੀ ਟੰਗਾਂ ਦੇ ਨਾਲ ਆਪਾਂ ਚਾਈਨਾ ਡੋਰ ਖਰੀਦੇ ਵੀ ਆਂ ਔਰ ਇਹਨੂੰ ਉਪਯੋਗ ਦੇ ਵਿੱਚ ਵੀ ਲਿਆਵਾਂਗੇ ਉਹ ਕਰਨ ਤੋਂ ਆਪਾਂ ਗੁਰੇਸ਼ ਕਰੀਏ ਔਰ ਜਿਹੜੀ ਹੈਗੀ ਇਕੋ ਫ੍ਰੈਂਡਲੀ ਤਰੀਕੇ ਜਿਹੜੇ ਜਿਹੜੇ ਸਾਰਿਆਂ ਦੇ ਲਈ ਹਿਫਾਜ਼ਤ ਆਪਾ ਉਹਨਾਂ ਬਾਰੇ ਸੋਚ ਕੇ ਕਿ ਇਨਸਾਨਾਂ ਦੇ ਪੰਛੀਆਂ ਦੇ ਪਸ਼ੂਆਂ ਦੇ ਜਿਹੜੇ ਟੂ-ਵੀਲਰ ਤੇ ਜਾ ਰਹੇ ਨੇ ਬੱਚੇ ਸਾਰਿਆਂ ਦਾ ਧਿਆਨ ਰੱਖਿਓ ਔਰ ਸੇਫਲੀ ਜਿਹੜੇ ਵੀ ਤਿਉਹਾਰ ਆਉਂਦੇ ਨੇ ਉਹਨਾਂ ਨੂੰ ਆਪਾਂ ਰਲ ਮਿਲ ਕੇ ਇੰਜੋਏ ਕਰੀਏ